ਸੋ ਪਾਸਟਰ ਬਜਿੰਦਰ ਦੀ ਇੱਕ ਹੋਰ ਹੋਸ਼ ਉਡਾਉਣ ਵਾਲੀ ਵੀਡੀਓ ਹੁਣ ਸਾਹਮਣੇ ਆਈ ਹੈ। ਬਜਿੰਦਰ ਨੇ ਆਪਣੇ ਗੁੰਡਿਆਂ ਦੇ ਨਾਲ ਕਿਸਾਨ ਦੇ ਨਾਲ ਕੁੱਟਮਾਰ ਕੀਤੀ, ਆਪਣੇ ਦਫ਼ਤਰ 'ਚ ਕਿਸਾਨ ਦਾ ਸਿਰ ਪਾੜ ਦਿੱਤਾ, ਜਿਸ ਨੂੰ ਕਿ ਉਸਨੇ ਅਧਮੋਇਆ ਕਰ ਦਿੱਤਾ। ਸੋ ਆਪਣੇ ਦਫ਼ਤਰ ਵਿੱਚ ਕਿਸਾਨ ਦਾ ਸਿਰ ਪਾੜਿਆ। ਆ ਇੱਕ ਹੋਰ ਵੀਡੀਓ ਪਾਸਟਰ ਦੀ ਸਾਹਮਣੇ ਆਈ ਹੈ, ਕਿਸਾਨ ਦੇ ਨਾਲ ਕੁੱਟਮਾਰ ਕਰਦਾ। ਇਹ ਜਿਹੜੀ ਵੀਡੀਓ ਹੈ mohali ਦੀ ਦੱਸੀ ਜਾ ਰਹੀ ਹੈ। ਕਿਸਾਨ ਦੇ ਨਾਲ ਕੁੱਟਮਾਰ ਦਾ ਵੀਡੀਓ mohali ਦਾ ਦੱਸਿਆ ਜਾ ਰਿਹਾ ਹੈ। ਕਿਰਾਇਆ ਲੈਣ ਗਏ ਕਿਸਾਨ ਦੇ ਨਾਲ ਪਾਸਟਰ ਬਜਿੰਦਰ ਨੇ ਕੁੱਟਮਾਰ ਕੀਤੀ ਹੈ। ਪਾਸਟਰ ਬਜਿੰਦਰ ਨੂੰ ਬਲਾਤਕਾਰ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਹੋਈ ਹੈ। ਸੋ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਅਦਾਲਤ ਨੇ ਬਜਿੰਦਰ ਨੂੰ ਸਜ਼ਾ ਸੁਣਾਈ ਸੀ। ਸੋ ਦੱਸ ਦਈਏ ਕਿ ਲਗਾਤਾਰ ਵਿਵਾਦਾਂ 'ਚ ਰਹਿਣ ਵਾਲੇ ਪਾਸਟਰ ਬਜਿੰਦਰ ਦੀ ਇੱਕ ਹੋਰ ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਕੁਝ ਦਿਨ ਪਹਿਲਾਂ ਹੀ ਅਦਾਲਤ ਨੇ ਬਜਿੰਦਰ ਨੂੰ ਸਜ਼ਾ ਸੁਣਾਈ ਸੀ, ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਪਾਸਟਰ ਬਜਿੰਦਰ ਦੀ ਇੱਕ ਹੋਰ ਹੋਸ਼ ਉਡਾਉਣ ਵਾਲੀ ਇਹ ਹੁਣ ਵੀਡੀਓ ਸਾਹਮਣੇ ਆਈ ਹੈ। ਸੋ ਦੱਸ ਦਈਏ ਕਿ ਇੱਥੇ ਇਹ ਜੋ ਤਸਵੀਰ ਸਾਹਮਣੇ ਆਈ ਹੈ, ਆਪਣੇ ਗੁੰਡਿਆਂ ਦੇ ਨਾਲ ਕਿਸਾਨ ਦੇ ਨਾਲ ਇੱਥੇ ਕੁੱਟਮਾਰ ਕੀਤਮਾਰ ਕੀਤੀ ਸੀ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਜਿਸ ਨਾਲ ਲਗਾਤਾਰ ਵਿਵਾਦਾਂ ਵਿੱਚ ਪਾਸਟਰ ਜਿਹੜੇ ਬਜਿੰਦਰ ਰਹੇ ਆ, ਫਿਲਹਾਲ ਜੇਲ੍ਹ ਵਿੱਚ ਵੀ ਹੈ, ਲੇਕਿਨ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਕੀ ਕੁਝ ਇਸ ਵੀਡੀਓ ਨੂੰ ਲੈ ਕੇ ਜਾਣਕਾਰੀ ਹੋਰ?
ਆ ਬਿਲਕੁਲ ਸਰ ਦਾ, ਹਾਲਾਂਕਿ ਇਹ ਸਪਸ਼ਟ ਰੂਪ ਦੇ ਵਿੱਚ ਨਹੀਂ ਕਿਹਾ ਜਾ ਸਕਦਾ ਕਿ ਵੀਡੀਓ ਕਿਸ ਸਮੇਂ ਦੀ ਬਣੀ ਹੋਈ ਹੈ ਔਰ ਪੂਰਾ ਮਾਮਲਾ ਕੀ ਸੀਗਾ, ਪਰ ਹਾਲਾਂਕਿ ਜਿਸ ਤਰੀਕੇ ਦੇ ਨਾਲ ਜਾਣਕਾਰੀ ਸੋਰਸਸ ਤੋਂ ਮਿਲ ਰਹੀ ਹੈ ਕਿ ਜਿਸ ਜਗ੍ਹਾ ਦੇ ਉੱਪਰ ਬੂਥਗੜ੍ਹ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਦੀ ਚਰਚ ਹੈ, ਤਾਂ ਉਸ ਦੇ ਨਾਲ ਇਸ ਵਿਅਕਤੀ ਦੇ ਖੇਤ ਵੀ ਲੱਗਦੇ ਸੀ ਔਰ ਕਿਸੇ ਜਗ੍ਹਾ ਨੂੰ ਲੈ ਕੇ ਪੂਰਾ ਘਟਨਾਕ੍ਰਮ ਜਿਹੜਾ ਸੀਗਾ। ਔਰ ਜਦੋਂ ਇਹ ਜ਼ਿਕਰ ਕਰ ਲਈ ਤਾਂ ਜਦੋਂ ਕਣਕ ਦੀ ਵਾਢੀ ਦਾ ਸੀਜ਼ਨ ਕੇ ਸਮੇਂ, ਹਾਲਾਂਕਿ ਸਾਲ ਪੁਰਾਣੀ ਵੀਡੀਓ ਇਹ ਹੋ ਸਕਦੀ ਹੈ ਪਰ ਨਿਕਲੀ ਹੁਣ ਹੈ, ਯਾਨੀ ਕਿ ਉਸ ਦਫ਼ਤਰ ਦੇ ਵਿੱਚ ਜਿਵੇਂ ਪਿਛਲੇ ਦਿਨੀ ਰੇਪ ਕੇਸ ਦੇ ਮੱਦੇਨਜ਼ਰ ਜੋ ਸਾਰਾ ਕੁਝ ਹੋਇਆ, ਉਦੋਂ ਵੀ ਛੇੜਛਾੜ ਦੇ ਮਾਮਲੇ 'ਚ ਵੀਡੀਓ ਸਾਹਮਣੇ ਆਈਆਂ, ਤਾਂ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਤਾਂ ਜਿਸ ਦੇ ਵਿੱਚ ਇਹ ਜ਼ਿਕਰ ਕਰ ਲਈਏ ਕਿ ਜਿਸ ਤਰੀਕੇ ਨਾਲ ਪਾਸਟਰ ਦੇ ਜਿਹੜੇ ਖਾਸ ਖਾਸ ਨੇ ਜਾਂ ਕਹਿ ਲਈਏ ਵੀ ਬਾਊਂਸਰ ਨੇ, ਉਹ ਇਸ ਕਿਸਾਨ ਦੇ ਨਾਲ ਮਾਰਪੀਟ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਪੂਰਾ ਮਾਮਲਾ ਇਸ ਕਦਰ ਸੀਗਾ ਕਿ ਜਦੋਂ ਬੂਥਗੜ੍ਹ ਦੇ ਵਿੱਚ ਫਸਲ ਦੀ ਵਾਢੀ ਨੂੰ ਲੈ ਕੇ ਮਸ਼ੀਨ ਦੀ ਜਿਹੜੀ ਧੂੜ ਸੀਗੀ ਉਹ ਚਰਚ ਵੱਲ ਨੂੰ ਜਾਂਦੀ ਸੀ, ਤਾਂ ਉੱਥੇ ਘਮਾਸਾਨ ਜਿਹੜਾ ਉੱਥੋਂ ਸ਼ੁਰੂ ਹੋਇਆ। ਤਾਂ ਉਸ ਤੋਂ ਬਾਅਦ ਇਹ ਅੱਗ ਵੱਧਦੀ ਵੱਧਦੀ ਜਦੋਂ ਅੱਗੇ ਵਧੀ ਤਾਂ ਉਸ ਤੋਂ ਬਾਅਦ ਪਾਸਟਰ ਵੱਲੋਂ ਬੁਲਾਇਆ ਗਿਆ ਇਸ ਕਿਸਾਨ ਨੂੰ, ਤਾਂ ਉਦੋਂ ਹੀ ਇਹ ਪੂਰਾ ਘਟਨਾਕ੍ਰਮ ਵਾਪਰਿਆ। ਤਾਂ ਉਸ ਤੋਂ ਬਾਅਦ ਪਾਸਟਰ ਦੇ ਗੁੰਡਿਆਂ ਨੇ, ਯਾਨੀ ਕਿ ਬਾਊਂਸਰਸ ਨੇ, ਬਾਹਰ ਜਾ ਕੇ ਵੀ ਇਸ ਵਿਅਕਤੀ ਨਾਲ ਕੁੱਟਮਾਰ ਕੀਤੀ। ਪਹਿਲਾਂ ਅੰਦਰ ਜਿਹੜੀ ਕਟਾਈ ਕੀਤੀ ਸੀ, ਉਸ ਸਮੇਂ ਵੀ ਜਿਹੜਾ ਅਧਮਰੀ ਹਾਲਤ ਦੇ ਵਿੱਚ ਇਸ ਵਿਅਕਤੀ ਦੀਆਂ ਤਸਵੀਰਾਂ ਜਿਹੜੀਆਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਉਹ ਵੀ ਸਾਹਮਣੇ ਆਈਆਂ ਨੇ। ਪਰ ਹੁਣ ਹਾਲਾਂਕਿ ਜਿਹੜੇ ਸਮਾਜ ਸੇਵਕ ਨੇ ਉਹ ਇਸ ਗੱਲ ਨੂੰ ਹੋਰ ਜਿਹੜਾ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਅੱਜ ਇਸ ਮਾਮਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਵੀ ਕੀਤੀ ਜਾਣੀ ਹੈ, ਜਿਸ ਦੇ ਵਿੱਚ ਇਸਦਾ ਪੂਰਾ ਪਾਰਟ ਹੈ, ਯਾਨੀ ਕਿ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ, ਕਿਉਂਕਿ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਜਿਹੜੀ ਜਗ੍ਹਾ ਦੇ ਉੱਤੇ ਚਰਚ ਬਣੀ ਹੋਈ ਹੈ ਉਸ ਦਾ ਕਿਰਾਇਆ ਦੇਣ ਨੂੰ ਲੈ ਕੇ ਵੀ ਜਿਹੜੀ ਗੱਲਬਾਤ ਹੈ ਉਹ ਵੀ ਨਿਕਲ ਕੇ ਆ ਰਹੀ ਹੈ ਕਿ ਕਿਰਾਇਆ ਮੰਗਿਆ ਗਿਆ ਪਰ ਉਸ ਤੋਂ ਬਾਅਦ ਕਿਰਾਇਆ ਦਿੱਤਾ ਨਹੀਂ ਗਿਆ।
ਜੀ
ਹਾਲਾਂਕਿ ਇਸ ਦੀ ਪੁਸ਼ਟੀ ਤਾਂ ਅਸੀਂ ਨਹੀਂ ਕਰਦੇ, ਪਰ ਕੁਝ ਸਮੇਂ ਤੱਕ ਪ੍ਰੈਸ ਕਾਨਫਰੰਸ ਹੋਣੀ ਹੈ ਤਾਂ ਉਸ ਦੇ ਵਿੱਚ ਸਾਰੇ ਐਂਗਲ ਜਿਹੜੇ ਨੇ ਉਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆ ਰਹੇ ਨੇ। ਪਰ ਜਿਹੜੀ cctv ਆਈ ਹੈ ਇਸ ਨੇ ਇੱਕ ਵਾਰ ਫਿਰ ਤੋਂ ਮਾਹੌਲ ਜਿਹੜਾ ਉਸੇ ਤਰੀਕੇ ਦਾ ਬਣਾ ਦਿੱਤਾ ਗਿਆ ਕਿ ਚਰਚ ਦੇ ਵਿੱਚ ਲਗਾਤਾਰ ਤੀਸਰੀ ਵੀਡੀਓ ਜਿਹੜੀ ਹੈ ਸਾਹਮਣੇ ਆਈ, ਜਿਸ ਦੇ ਵਿੱਚ ਕੁੱਟਮਾਰ ਜਿਹੜੀ ਪਾਸਟਰ ਦੇ ਗੁੰਡੇ ਨੇ ਜਾਂ ਖਾਸਮ ਖਾਸ ਨੇ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਜੀ ਰਾਧਾ।
ਬਿਲਕੁਲ, ਹਾਲਾਂਕਿ ਜਿਸ ਨਾਲ ਇਹ ਕੋਈ ਪਹਿਲੀ ਅਜਿਹੀ ਵੀਡੀਓ ਜਾਂ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਇੱਕ ਤਸਵੀਰ ਆਈ ਸੀ ਜਿੱਥੇ ਇੱਕ ਔਰਤ ਨੂੰ ਹਮਲਾ ਕਰਦਾ ਹੋਇਆ ਪਾਸਟਰ ਬਜਿੰਦਰ ਨਜ਼ਰ ਆਇਆ ਸੀ। ਸੋ ਹੌਲੀ ਹੌਲੀ ਜਿਸ ਤਰ੍ਹਾਂ ਦੇ ਨਾਲ ਇਹ ਵੀਡੀਓਜ਼ ਔਰ ਹੁਣ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਹ ਸਾਫ਼ ਦਰਸਾਉਂਦੀਆਂ ਨੇ ਕਿ ਕਿਸ ਕਦਰ ਇਹ ਜਿਹੜਾ ਪਾਸਟਰ ਬਜਿੰਦਰ ਹੈ ਉਸ ਦਾ ਵਤੀਰਾ ਰਿਹਾ ਲੋਕਾਂ ਦੇ ਨਾਲ।
ਬਿਲਕੁਲ ਰਾਧਾ, ਤਾਂ ਹਾਲਾਂਕਿ ਹੁਣ ਵੀ ਜਿਸ ਤਰੀਕੇ ਦੀ ਜਾਣਕਾਰੀ ਮਿਲ ਰਹੀ ਹੈ ਉਸ ਦੇ ਵਿੱਚ ਇਹ ਵੀ ਜ਼ਿਕਰ ਖਾਸ ਹੈ ਕਿ ਜਿਵੇਂ ਮਾਰ ਕਟਾਈ ਜਿਹੜੀ ਪਾਸਟਰ ਬਜਿੰਦਰ ਸਿੰਘ ਵੱਲੋਂ ਕੀਤੀ ਜਾਂਦੀ ਰਹੀ ਹੈ, ਔਰ ਹਾਲਾਂਕਿ ਹਾਲੇ ਤਾਂ ਦੋ ਤੋਂ ਤਿੰਨ ਵੀਡੀਓ ਵੀ ਸਾਹਮਣੇ ਆਈਆਂ ਨੇ, ਬਲਕਿ ਹਜੇ ਹੋਰ ਕਿੰਨੀਆਂ ਆਉਣੀਆਂ ਬਾਕੀ ਨੇ। ਪਰ ਹੁਣ ਇਹ ਵੀ ਜ਼ਿਕਰ ਕੀਤਾ ਜਾ ਸਕਦਾ ਕਿ ਜਿਨ੍ਹਾਂ ਵੱਲੋਂ ਇਹ ਵੀਡੀਓ ਜਿਹੜੀਆਂ ਨੇ ਲੋਕਾਂ ਦੇ ਵਿੱਚ ਲਿਆਂਦੀਆਂ ਗਈਆਂ ਨੇ, ਫਿਰ ਚਾਹੇ ਉਹ ਪਿਛਲੇ ਦਿਨੀ ਲੜਕੀ ਦੇ ਨਾਲ ਮਾਰ ਕਟਾਈ ਦੀ ਵੀਡੀਓ ਹੋਵੇ, ਚਾਹੇ ਉਹ ਉਸ ਤੋਂ ਪਿਛਲੀ ਰੇਪ ਕੇਸ ਦੇ ਮਾਮਲੇ ਦੇ ਵਿੱਚ ਵੀਡੀਓ ਹੋਵੇ, ਪਰ ਜਾਂ ਇਹ ਕਿਸਾਨ ਦੇ ਨਾਲ ਜਿਹੜੀ ਮਾਰ ਕਟਾਈ ਦੀ ਵੀਡੀਓ ਹੋਵੇ, ਪਰ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਤੇ ਵੀ ਜਿਹੜੇ ਝੂਠੇ ਪਰਚੇ ਪਵਾਉਣ ਦਾ ਜਿਹੜਾ ਇਲਜ਼ਾਮ ਹੈ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਕਿ ਪਾਸਟਰ ਜਿਹੜਾ ਹੈ ਉਹ ਲਗਾਤਾਰ ਕਿਸਾਨਾਂ ਜਿਹੜੀ ਕਿਸਾਨਾਂ ਤੋਂ ਇਲਾਵਾ ਜਿਹੜੇ ਇਹ ਗੱਲਬਾਤ ਨੂੰ ਉੱਤੇ ਲੈ ਕੇ ਆ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਝੂਠੇ ਪਰਚੇ ਪਵਾਉਣ ਦੀ ਜਿਹੜੀ ਧਮਕੀਆਂ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਹੁਣ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਪੱਖ ਕਲੀਅਰ ਹੋਵੇਗਾ ਔਰ ਉਸ ਤੋਂ ਬਾਅਦ ਇਹ ਤਮਾਮ ਸਮਾਜ ਸੇਵਕ ਜਿਹੜੇ ਨੇ ਉਹ ਵੀ ਸਾਹਮਣੇ ਆਉਣਗੇ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾਕ੍ਰਮ ਵਾਪਰ ਰਿਹਾ ਸੀਗਾ ਔਰ ਜਿਹੜੀ ਚਰਚ ਹੈ ਉੱਥੇ ਅਸਲ ਦੇ ਵਿੱਚ ਕੀ ਕੋਈ ਜਿਹੜਾ ਹੁੰਦਾ ਸੀ, ਉਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਰੱਖੀਆਂ ਜਾਣਗੀਆਂ। ਜੀ
ਬਿਲਕੁਲ, ਜਦੋਂ ਹੁਣ ਇਹ ਮਾਮਲੇ ਸਾਹਮਣੇ ਆ, ਕਿਉਂਕਿ ਇਸ ਵੇਲੇ ਪਾਸਟਰ ਬਜਿੰਦਰ ਜੇਲ੍ਹ ਦੇ ਵਿੱਚ ਉਮਰ ਕੈਦ ਦੀ ਸਜ਼ਾ ਮਿਲੀ ਹੈ, ਯਕੀਨਨ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਵਾਪਰੀਆਂ ਨੇ, ਸ਼ਾਇਦ ਹੁਣ ਲੋਕ ਹਿੰਮਤ ਕਰਨਗੇ ਤੇ ਅੱਗੇ ਸਾਹਮਣੇ ਆਉਣਗੇ।
ਤਾਂ ਬਿਲਕੁਲ, ਹਾਲਾਂਕਿ ਇਸੇ ਪਿਛਲੇ ਦਿਨੀ ਵਿੱਚ ਇੱਕ ਹੋਰ ਖਬਰ ਜਿਹੜੀ PTC News ਦੇ ਮਾਧਿਅਮ ਜ਼ਰੀਏ ਨਸ਼ਰ ਕੀਤੀ ਸੀ, ਤੇ ਇਸ ਵੀ ਜਿਹੜਾ ਸਪੋਕਸ ਪਰਸਨ ਹੈ ਪਾਸਟਰ ਬਜਿੰਦਰ ਸਿੰਘ ਦਾ ਸਿੱਧੀ ਥਾਪਰ, ਉਸਦੇ ਵੱਲੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਪਿਛਲੇ ਦਿਨੀ ਰੇਪ ਕੇਸ ਦੇ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਸੀਗੀ ਪਾਸਟਰ ਬਜਿੰਦਰ ਸਿੰਘ ਨੂੰ, ਤਾਂ ਉਦੋਂ ਵੀ ਉਸਦੇ ਉਸ ਕੇਸ ਦੇ ਵਿੱਚ ਵੀ ਜਿਹੜੀ ਪੀੜਤ ਸੀਗੀ ਤਾਂ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਜੇਲ੍ਹ ਜਾਣ ਤੋਂ ਬਾਅਦ ਵੀ, ਉਦੋਂ ਵੀ ਐਫ ਆਈ ਆਰ ਜਿਹੜੀ ਹੈ ਉਹ ਦਰਜ ਹੁੰਦੀ ਹੈ mohali ਦੇ ਇੱਕ ਥਾਣੇ ਦੇ ਵਿੱਚ, ਔਰ ਉਸ ਤੋਂ ਬਾਅਦ ਲਗਾਤਾਰ ਫਿਰ ਇਹੀ ਘਟਨਾਕ੍ਰਮ ਜਿਹੜੇ ਨੇ ਉਹ ਚੱਲ ਰਹੇ ਨੇ। ਹਾਲਾਂਕਿ ਇਹ ਕਹਿ ਸਕਦੇ ਹਾਂ ਜਿਵੇਂ ਜਿਹੜੇ ਸਮਾਜ ਸੇਵਕ ਕਹਿੰਦੇ ਨੇ ਕਿ ਜਿਹੜੇ ਪਾਸਟਰ ਬਜਿੰਦਰ ਸਿੰਘ ਹੈ, ਹਾਲਾਂਕਿ ਭਾਵੇਂ ਜੇਲ੍ਹ 'ਚ ਹੈ, ਪਰ ਜਿਹੜਾ ਉਹਦਾ ਸਾਮਰਾਜ ਹੈ, ਜਿਹੜਾ ਉਹਦਾ ਪੂਰਾ ਅੰਦਰ ਚੱਲ ਰਿਹਾ ਹੈ, ਹਾਲੇ ਵੀ ਜਿਹੜੇ ਉਸਦੇ ਨੁਮਾਇੰਦੇ ਨੇ ਜਾਂ ਜਿਹੜੇ ਉਸਦੇ ਐਸੋਸੀਏਟਸ ਨੇ ਉਹ ਇਸੇ ਤਰੀਕੇ ਦੇ ਨਾਲ ਉਹਨਾਂ ਪੀੜਤਾਂ ਨੂੰ ਧਮਕੀਆਂ ਜਿਹੜੀਆਂ ਨੇ ਉਹ ਦੇ ਰਹੇ।
ਜੀ
ਔਰ ਹਾਲਾਂਕਿ ਇਹ ਵੀ ਪਿਛਲੇ ਦਿਨੀ ਮਾਮਲਾ ਸਾਹਮਣੇ ਆ ਰਿਹਾ ਸੀ ਕਿ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਜਿਹੜੇ ਤੁਹਾਡੇ ਮਾਤਾ ਪਿਤਾ ਜਿਨ੍ਹਾਂ ਵੱਲੋਂ ਸ਼ਿਕਾਇਤ ਕਰਤਾ ਨੇ, ਉਹਨਾਂ ਦੇ ਮਾਤਾ ਪਿਤਾ ਨੂੰ ਵੀ ਧਮਕੀਆਂ ਜਿਹੜੀਆਂ ਸੀਗੀਆਂ ਉਹ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਜੀ
ਬਿਲਕੁਲ, ਲੇਕਿਨ ਇੱਥੇ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੇ ਨਾਲ ਅੱਗੇ ਐਕਸ਼ਨ ਲਿਆ ਜਾਂਦਾ ਹੈ, ਕਿਆ ਹੋਰ ਲੋਕ ਵੀ ਨਿਕਲ ਕੇ ਸਾਹਮਣੇ ਆਉਂਦੇ ਨੇ ਜੇ ਉਹਨਾਂ ਦੇ ਨਾਲ ਕੋਈ ਅਜਿਹੀ ਵਧੀਕੀਆਂ ਹੋਈਆਂ ਨੇ, ਕਿਉਂਕਿ ਲਗਾਤਾਰ ਵਿਵਾਦਾਂ ਦੇ ਵਿੱਚ ਜ਼ਰੂਰ ਬਜਿੰਦਰ ਜਿਹੜਾ ਪਾਸਟਰ ਰਿਹਾ ਔਰ ਜੋ ਉਸ ਦੀਆਂ ਘਟਨਾਕ੍ਰਮ ਨਜ਼ਰ ਆ ਰਹੀਆਂ ਨੇ, ਹੁਣ ਇਹ ਤਸਵੀਰਾਂ ਆਪਣੇ ਆਪ ਦੇ ਵਿੱਚੋਂ ਨਿਕਲ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਯਕੀਨਨ ਆਉਣ ਵਾਲੇ ਦਿਨਾਂ 'ਚ ਉਸ ਦੀਆਂ ਮੁਸ਼ਕਲਾਂ ਹੋਰ ਵੀ ਜਿਹੜੀਆਂ ਨੇ ਜ਼ਰੂਰ ਵੱਧ ਸਕਦੀਆਂ ਨੇ।
ਤਾਂ ਬਿਲਕੁਲ, ਤਾਂ ਜਿਸ ਤਰੀਕੇ ਨਾਲ ਹੁਣ ਪਹਿਲਾਂ ਇਹ ਘਟਨਾਕ੍ਰਮ ਨਿਕਲ ਕੇ ਆ ਰਹੇ ਨੇ, ਤਾਂ ਹੋ ਸਕਦਾ ਵੀ ਇਸ ਦੇ ਉੱਤੇ ਵੱਖਰੇ ਤੌਰ ਦੇ ਉੱਪਰ ਪਰਚੇ ਜਿਹੜੇ ਨੇ ਉਹ ਉਹਨਾਂ ਮੁਲਜ਼ਮਾਂ ਦੇ ਉੱਤੇ ਵੀ ਦਰਜ ਹੋਣਗੇ। ਔਰ ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਕੀ ਐਕਸ਼ਨ ਲੈਂਦੀ ਹੈ, ਕਿਉਂਕਿ ਇਸ ਦੇ ਵਿੱਚ ਇਹ ਵੀ ਘਟਨਾਕ੍ਰਮ ਹੈ ਕਿ ਇੱਕ ਹੋਰ ਜਾਣਕਾਰੀ ਜਿਹੜੀ ਅਸੀਂ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਕਿ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਬੂਥਗੜ੍ਹ ਦੇ ਵਿੱਚ ਜਿਹੜੀ ਚਰਚ ਹੈ ਉਸ ਨੂੰ ਢਾਉਣ ਦੇ ਵੀ ਜਿਹੜੇ ਆਰਡਰਸ ਨੇ ਉਹ ਪਿਛਲੇ ਸਾਲ ਗਿਆਰ੍ਹਵੇਂ ਮਹੀਨੇ ਦੇ ਆਰਡਰ ਕੀਤੇ ਹੋਏ ਨੇ।
ਜੀ
ਪਰ ਹਾਲਾਂਕਿ ਹੁਣ ਇਹ ਜਦੋਂ ਤੱਕ ਸਪਸ਼ਟ ਰੂਪ ਦੇ ਵਿੱਚ ਪੱਤਰ ਜਿਹੜਾ ਹੈ ਸਰਕਾਰ ਵੱਲੋਂ ਜਾਰੀ ਕੀਤਾ ਹੋਇਆ ਪੱਤਰ ਸਾਹਮਣੇ ਨਹੀਂ ਆਉਂਦਾ ਜਾਂ ਜਦੋਂ ਤੱਕ ਇਹ ਚੀਜ਼ਾਂ ਸਾਹਮਣੇ ਨਹੀਂ ਰੱਖੀਆਂ ਜਾਂਦੀਆਂ, ਤਾਂ ਉਦੋਂ ਤੱਕ ਇਹ ਵੀ ਸਵਾਲ ਜਿਹੜੇ ਨੇ ਜਾਂ ਜਾਂਚ ਦਾ ਵਿਸ਼ਾ ਹੈ ਕਿ ਉਹ ਉਸ ਚਰਚ ਨੂੰ ਜਾਂ ਉਸ ਦੇ ਸਾਮਰਾਜ ਨੂੰ ਕੌਣ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆ ਰਹੀਆਂ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲਦਾ ਹੈ ਇਹ ਦੇਖਣਾ ਹੋਵੇਗਾ। ਠੀਕ ਹੈ।
ਬਿਲਕੁਲ, ਸੋ ਇੱਥੇ ਤਸਵੀਰਾਂ ਹੋਰ ਵੀ ਸਾਹਮਣੇ ਆ ਰਹੀਆਂ ਨੇ ਔਰ ਇਹ ਜਿਹੜੀ ਤਸਵੀਰ ਸਾਹਮਣੇ ਆ ਰਹੀ ਹੈ ਸਾਫ਼ ਦਰਸਾ ਰਹੀ ਹੈ ਕਿਸ ਤਰ੍ਹਾਂ ਪਾਸਟਰ ਬਜਿੰਦਰ, ਜਿਸ ਜੋ ਕਿ ਲਗਾਤਾਰ ਵਿਵਾਦਾਂ ਵਿੱਚ ਰਿਹਾ ਔਰ ਜੋ ਉਸ ਦਾ ਵਤੀਰਾ ਰਿਹਾ, ਇਹ ਅਜਿਹੇ ਹਾਦਸੇ ਅਜਿਹੀਆਂ ਘਟਨਾਵਾਂ ਸਾਫ਼ ਦਰਸਾ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ ਮਨਜੋਤ। ਸੋ ਇਹ ਤਸਵੀਰ ਆਪਣੇ ਦਫ਼ਤਰ 'ਚ ਕਿਸਾਨ ਦਾ ਉਸਨੇ ਸਿਰ ਪਾੜਿਆ, ਅਧਮੋਇਆ ਉਸ ਨੂੰ ਕਰ ਦਿੱਤਾ ਔਰ ਕਿਸ ਕਦਰ ਇਸ ਦੇ ਵੱਲੋਂ ਹਿੰਸਾ ਕੀਤੀ ਜਾਂਦੀ ਸੀ ਕਿਸੇ ਨੂੰ ਵੀ। ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਬੜੀ ਵਾਇਰਲ ਹੋਈ ਜਿਸ ਵਿੱਚ ਔਰਤ ਨੂੰ ਕੁੱਟਦਾ ਹੋਇਆ ਨਜ਼ਰ ਆਇਆ। ਦੇਖ ਸਕਦੇ ਹੋ ਵਾਲਾਂ ਦੇ ਨਾਲ ਘਸੀਟ ਕੇ ਉਸ ਨੂੰ ਕੁੱਟਿਆ ਗਿਆ ਔਰ ਇੱਥੇ ਮਹਿਲਾਵਾਂ ਵੀ ਮੌਜੂਦ ਨੇ, ਜਿਸ ਤੋਂ ਬਾਅਦ ਇਸ ਸ਼ਖਸ ਨੂੰ ਹਸਪਤਾਲ ਵੀ ਦਾਖਲ ਕਰਾਇਆ ਗਿਆ।